ਆ ਜਿਹੜੀ ਇਨਫਾਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾ ਹੀ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਲਿਸ ਚੌਂਕੀ ਹੁੰਦੀ ਸੀਗੀ ਉਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰਿਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟਿਗੇਟ ਕਰ ਰਹੀਆਂ ਆ ਕਿ ਇਹ ਕਿਸ ਕ ਕਿੰਨੇ ਵੇਲੇ ਸਮਾ ਹੋਏਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਹੈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫਰਾਂਸਿਕੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਹਾਂ ਵੀ ਇਹ ਜਿਹੜਾ ਤਮਾਕਾ ਹੀ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਇੱਕ ਅਜੇ ਪਹੁੰਚੇ ਹੈ ਜੀ ਇਹਨੂੰ ਕਰ ਰਹੇ ਹਨ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵੇਲੇ ਸਮਾ ਹੋਏਗਾ ਅਾਹ ਇਨਫਾਰਮੇਸ਼ਨ ਰੀਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਿਆ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਆ ਵੀ ਇਹਦੇ ਵਿੱਚ ਇਹ ਤਮਾਕਾ ਹੈ ਕਿਸ ਕਾਰਨ ਕਰਕੇ ਜਿਹੜਾ ਤਮਾਕਾ ਹੋਇਆ ਰਾਜ ਜਾਨ ਜਾਰੀ ਆ ਇਸ ਦੇ ਵਿੱਚ ਦੇਸ਼ ਕਰਨਾ ਕਰਕੇ ਤਮਾਕਾ ਆਇਆ ਉਸ ਤੇ ਵੀ ਤੁਹਾਨੂੰ ਵੱਖਰਾ ਬਰੀਕਾ ਤਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਤਮਾਕਾ ਹੋਇਆ ਇਹ ਇਹ ਅਜੀਬ ਨਹੀਂ ਹੈ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ ਇਨਵੈਸਟੀਗੇਟ ਕਰ